ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਸ਼ਾਇਦ ਬਹੁਤਿਆਂ ਲਈ ਸਿੰਪਲ ਹੈ, ਪਰ ਬੜੇ ਹੀ ਵੀਰ ਤੇ ਭੈਣਾਂ ਦੇ ਕਮੈਂਟ ਆਏ ਸੀ ਕਿ ਤੁਸੀਂ ਪੰਜਾਬੀ ਤਰੀਕੇ ਨਾਲ ਕੜੀ ਬਣਾਉਣੀ ਦੱਸੋ। ਜਿਵੇਂ ਅੱਜ ਆਪਾਂ ਸਿੰਪਲ ਜੀ ਕੜੀ ਤਿਆਰ ਕੀਤੀ ਹੈ, ਪਰ ਇਹ ਬੜੀ ਜ਼ਿਆਦਾ ਟੇਸਟੀ ਬਣਦੀ ਹੈ। ਜਿਹੜੇ ਇਸ ਤਰੀਕੇ ਨਾਲ ਨਹੀਂ ਬਣਾਉਂਦੇ, ਉਹ ਤੁਸੀਂ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ। ਬੜਾ ਹੀ ਸਿੰਪਲ ਤਰੀਕਾ ਤੇ ਟੇਸਟ ਲਾਜਵਾਬ ਹੈ। ਅੱਜ ਜਿਹੜੀ ਆਪਾਂ ਕੜੀ ਬਣਾਵਾਂਗੇ, ਸਬਜ਼ੀਆਂ ਨਾਲ ਬਣਾਵਾਂਗੇ, ਜਿਹੜੀਆਂ ਕਿ ਤੁਹਾਡੇ ਮਨਪਸੰਦ ਦੀਆਂ। ਸਭ ਤੋਂ ਪਹਿਲਾਂ ਆਪਾਂ ਲਈ ਜੀ ਇੱਕ ਕੜਾਈ, ਉਹ ਤੁਸੀਂ ਕੜੀ ਦੇ ਹਿਸਾਬ ਦੀ ਖੁੱਲੀ ਜੀ ਲੈ ਲਿਓ ਤਾਂ ਕਿ ਕੜੀ ਨੂੰ ਪਕਾਉਣ ਵਿੱਚ ਬਿਲਕੁਲ ਤੁਹਾਨੂੰ ਦਿੱਕਤ ਨਾ ਆਵੇ। ਉਸ ਤੋਂ ਬਾਅਦ ਆਪਾਂ ਅੱਧੀ ਕੜਛੀ ਲਈਏ ਸਰ੍ਹੋਂ ਦੇ ਤੇਲ ਦੀ, ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲਿਓ। ਵਿੱਚ ਭੁੰਨਿਓ ਜੀਰਾ, ਥੋੜੀ ਜਿਹੀ ਪਾਵਾਂਗੇ ਰਾਈ, ਹਲਕਾ ਜਿਹਾ ਆਪਾਂ ਇਹਨੂੰ ਪਕਾ ਲਾਂਗੇ। ਨਾਲ ਦੀ ਨਾਲ ਹੀ ਆਪਾਂ ਤੇਜ ਪੱਤਾ, ਵੱਡੀ ਇਲਾਇਚੀ ਵਿੱਚ ਪਾ ਦਾਂਗੇ, ਇਹ ਜ਼ਰੂਰ ਪਾਇਓ, ਟੇਸਟ ਬੜਾ ਹੀ ਵਧੀਆ ਆਉਂਦਾ। ਫਿਰ ਆਪਾਂ ਇੱਕ ਕੱਟਿਆ ਆਲੂ, ਇੱਕ ਪਿਆਜ਼, 4-5 ਹਰੀਆਂ ਮਿਰਚਾਂ। ਆਲੂ ਨੂੰ ਨਾ ਜ਼ਿਆਦਾ ਪਤਲਾ ਕੱਟਿਓ ਨਾ ਮੋਟਾ, ਇਸ ਹਿਸਾਬ ਨਾਲ ਕੱਟਿਓ ਕਿ ਨਾਲ ਨਾਲ ਇਹ ਵਧੀਆ ਪੱਕ ਜੇ। 5-6 ਪਾਵਾਂਗੇ ਕਾਲੀਆਂ ਮਿਰਚਾਂ, ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਦੋ ਪਾਈਆਂ ਆਪਾਂ ਸੁੱਕੀਆਂ ਲਾਲ ਮਿਰਚਾਂ, ਜਿਨ੍ਹਾਂ ਨੂੰ ਤੋੜ ਮਰੋੜ ਕੇ ਪਾ ਲਿਆ। ਉਸ ਤੋਂ ਬਾਅਦ ਇਹਨੂੰ ਜਦੋਂ ਹੀ ਹਲਕੇ ਜਿਹੇ ਪੱਕੇ, ਨਾਲ ਦੀ ਨਾਲ ਹੀ ਆਪਾਂ ਦੋ ਕੱਟੇ ਟਮਾਟਰ। ਬਹੁਤਿਆਂ ਦੇ ਕਮੈਂਟ ਆਉਂਦੇ ਆ ਕਿ ਅਸੀਂ ਕੜੀ ਦੇ ਵਿੱਚ ਟਮਾਟਰ ਨਹੀਂ ਪਾਉਂਦੇ। ਤੁਸੀਂ ਨਹੀਂ ਪਾਉਂਦੇ ਉਹ ਤੁਹਾਡੀ ਇੱਛਾ ਹੈ, ਪਰ ਇੱਕ ਵਾਰੀ ਪਾ ਕੇ ਜ਼ਰੂਰ ਦੇਖਿਓ, ਕਿਉਂਕਿ ਟਮਾਟਰਾਂ ਤੋਂ ਬਗੈਰ ਕੜੀ ਟੇਸਟੀ ਨਹੀਂ ਬਣਦੀ। ਕਿਉਂਕਿ ਅੱਜ ਕੱਲ੍ਹ ਆਪਾਂ ਕੜੀ ਹੈ ਜਿਹੜੀ ਉਹ ਦਹੀਂ ਦੀ ਤਿਆਰ ਕਰਦੇ ਹਾਂ ਤੇ ਦਹੀਂ ਇੰਨਾ ਜ਼ਿਆਦਾ ਖੱਟਾ ਨਹੀਂ ਹੁੰਦਾ, ਇਸ ਕਰਕੇ ਟਮਾਟਰ ਇਹਦੇ ਵਿੱਚ ਅਲੱਗ ਹੀ ਟੇਸਟ ਦਿੰਦੇ ਨੇ। ਮੈਂ ਜਦੋਂ ਵੀ ਕੜੀ ਬਣਾਉਣੀ ਹੈ, ਟਮਾਟਰ ਹਰ ਵਾਰੀ ਵਿੱਚ ਪਾਉਣੀ ਹੈਗੀ, ਤੁਸੀਂ ਵੀ ਪਾ ਕੇ ਜ਼ਰੂਰ ਦੇਖਿਓ। ਫਿਰ ਆਪਾਂ ਇੱਕ ਕੱਟੀ ਹੈ ਸ਼ਿਮਲਾ ਮਿਰਚ, ਥੋੜ੍ਹੀ ਜਿਹੀ ਲਈਏ ਗਾਜਰ, ਅੱਧੀ ਕੌਲੀ ਲਈਏ ਮਟਰਾਂ ਦੀ। ਸਬਜ਼ੀਆਂ ਉਹੀ ਲਿਓ ਜਿਹੜੀਆਂ ਤੁਹਾਨੂੰ ਪਸੰਦ ਹੈ। ਵੈਸੇ ਇਹਦੇ ਵਿੱਚ ਤੁਸੀਂ ਕੋਈ ਮਰਜ਼ੀ ਸਬਜ਼ੀ ਪਾਓ, ਉਹੀ ਬਹੁਤ ਜ਼ਿਆਦਾ ਅਲੱਗ ਜਿਹਾ ਟੇਸਟ ਦਿੰਦੀ ਹੈਗੀ। ਪਰ ਜੇ ਗੋਭੀ ਪਾਉਂਗੇ, ਥੋੜ੍ਹੀ ਜਿਹੀ ਦੇਰ ਬਾਅਦ ਪਾਇਓ, ਕਿਉਂਕਿ ਉਹ ਇੱਕਦਮ ਜੇ ਪਾਤੀ ਤੁਸੀਂ ਉਹਨੇ ਘੁਲ ਜਾਣਾ। ਉਸ ਤੋਂ ਬਾਅਦ ਜ਼ਰੂਰਤ ਅਨੁਸਾਰ ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ ਪਾ ਕੇ ਫਿਰ ਪਾਇਆ ਥੋੜ੍ਹਾ ਜਿਹਾ ਆਪਾਂ ਪਾਣੀ, ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨ ਲਾਂਗੇ। ਪਰ ਜੇ ਇੱਥੇ ਤੁਸੀਂ ਧਨੀਆ ਸਾਬਤ ਪਾਉਣਾ ਤਾਂ ਉਹ ਤੁਹਾਡੀ ਮਰਜ਼ੀ, ਹਲਕਾ ਕੁੱਟ ਕੇ ਵੀ ਪਾ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਹੀ ਪਾਇਆ। ਜਦੋਂ ਹੀ ਮਸਾਲੇ ਚੰਗੀ ਤਰ੍ਹਾਂ ਪੱਕ ਜੇ ਗਏ, ਨਾਲ ਦੀ ਨਾਲ ਹੀ ਆਪਾਂ ਥੋੜ੍ਹੀ ਜਿਹੀ ਹਿੰਗ ਪਾਈ ਹੈ, ਇਹਦਾ ਬੜਾ ਹੀ ਵਧੀਆ ਕੜੀ ਦੇ ਵਿੱਚ ਫਲੇਵਰ ਆਉਂਦਾ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਨਾਲ ਦੀ ਨਾਲ ਆਪਾਂ ਪਾਤੀਆਂ ਜੀ ਸਾਰੀਆਂ ਸਬਜ਼ੀਆਂ। ਇਹਨਾਂ ਨੂੰ ਮਿਕਸ ਕਰਿਓ ਤੇ ਫਿਰ ਤੁਸੀਂ ਇਹਨੂੰ ਢੱਕ ਕੇ ਪਕਾਇਓ। ਨਾਲ ਹੀ ਆਪਾਂ ਸ਼ਿਮਲਾ ਮਿਰਚ ਪਾ ਦਾਂਗੇ। ਸ਼ਿਮਲਾ ਮਿਰਚ ਜਦੋਂ ਹੀ ਆਪਾਂ ਸਬਜ਼ੀ ਬਣਾਉਣੀ ਹੈ, ਇਹਨੂੰ ਘੱਟ ਪਕਾਉਣੇ ਆ, ਕਰੰਚੀ ਜੀ ਰੱਖਦੇ ਆ, ਪਰ ਕੜੀ ਦੇ ਵਿੱਚ ਇਹਨੂੰ ਆਪਾਂ ਨਾਲ ਨਾਲ ਪਕਾਵਾਂਗੇ। ਬੜਾ ਹੀ ਵਧੀਆ ਕੜੀ ਦੇ ਵਿੱਚ ਇਹ ਟੇਸਟ ਦਊਗੀ, ਚਾਹੇ ਪੂਰੀ ਚੰਗੀ ਤਰ੍ਹਾਂ ਪੱਕ ਜੂਗੀ, ਪਰ ਇਹਦਾ ਅਲੱਗ ਜਿਹਾ ਹੀ ਸਵਾਦ ਆਊਗਾ। ਉਸ ਤੋਂ ਬਾਅਦ ਇਹਨੂੰ ਆਪਾਂ ਢੱਕਤਾ ਤੇ 40% ਤੱਕ ਸਬਜ਼ੀਆਂ ਨੂੰ ਆਪਾਂ ਪਕਾ ਲੈਣਾ। ਫਿਰ ਲਿਆ ਜੀ ਆਪਾਂ 1 ਕੱਪ ਬੇਸਣ ਦਾ ਤੇ 1.5 ਕੱਪ ਦਹੀਂ ਦਾ। ਇਹ ਸਿੰਪਲ ਤਰੀਕਾ ਸਾਰੇ ਹੀ ਵਰਤਦੇ ਆ। ਦਹੀਂ ਜਿੰਨਾ ਕੁ ਤੁਹਾਡਾ ਖੱਟਾ ਹੈ ਉਸ ਹਿਸਾਬ ਨਾਲ ਲਿਓ, ਜੇ ਜ਼ਿਆਦਾ ਖੱਟਾ ਹੈ ਤਾਂ 1 ਕੱਪ ਹੀ ਬਹੁਤ ਹੈ, ਜੇ ਘੱਟ ਖੱਟਾ ਤੁਸੀਂ 1.5 ਕੱਪ ਲੈ ਲਿਓ।
ਉਸ ਤੋਂ ਬਾਅਦ ਆਪਾਂ 2-3 ਕੱਪ ਇਹਦੇ ਵਿੱਚ ਪਾਣੀ ਦੇ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਪਾਣੀ ਬਾਕੀ ਕੜੀ ਵਿੱਚ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਪਾਈ ਚੱਲਿਓ, ਕਿਉਂਕਿ ਇਹਦੇ ਵਿੱਚ ਕਾਫੀ ਪਾਣੀ ਪੈ ਜਾਊਗਾ। 4 ਤੋਂ 5 ਗਲਾਸ ਵੀ ਪਾਣੀ ਦੇ ਪੈ ਜਾਂਦੇ ਆ ਜਿਹੜੇ ਜ਼ਿਆਦਾ ਪਤਲੀ ਬਣਾਉਂਦੇ ਆ। ਜੇ ਤੁਸੀਂ ਥੋੜੀ ਜਿਹੀ ਸਖਤ ਤਿਆਰ ਕਰਦੇ ਹੋ, ਫਿਰ 3.5 4 ਗਲਾਸ ਪਾਣੀ ਦੇ ਪੈਂਦੇ ਆ। ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰਕੇ ਇੰਨੀਆਂ ਆਪਣੀਆਂ ਸਬਜ਼ੀਆਂ ਜਿਹੜੀਆਂ ਅੱਧੀਆਂ ਕੁ ਪੱਕ ਗਈਆਂ, ਫਿਰ ਆਪਾਂ ਇਹਦੇ ਵਿੱਚ ਨਾਲ ਦੀ ਨਾਲ ਹੀ ਦਹੀਂ ਵਾਲਾ ਪੇਸਟ ਪਾਤਾ ਤੇ ਚੰਗੀ ਤਰ੍ਹਾਂ ਇਹਨੂੰ ਹੌਲੀ-ਹੌਲੀ ਮਿਕਸ ਕਰ ਦਾਂਗੇ। ਤੇ ਇੱਥੇ ਹੀ ਕੜੀ ਦਾ ਕਲਰ ਹੈ ਜਿਹੜਾ ਤੁਹਾਨੂੰ ਕਾਫੀ ਫਿੱਕਾ ਲੱਗੂਗਾ, ਕਿਉਂਕਿ ਜਦੋਂ ਹੀ ਤੁਸੀਂ ਤਿਆਰ ਕਰਦੇ ਹੋ ਇਸ ਤਰ੍ਹਾਂ ਹੀ ਹੁੰਦੀ ਹੋਊਗੀ। ਫਿਰ ਆਪਾਂ ਇਹਦੇ ਵਿੱਚ ਹੋਰ ਪਾਣੀ ਦੇ 2 ਗਲਾਸ ਮਿਕਸ ਕਰਤੇ ਤੇ ਹੁਣ ਆਪਾਂ ਇਹਨੂੰ ਪਕਾਉਣਾ ਸ਼ੁਰੂ ਕਰ ਦਿੱਤਾ। ਜਿਵੇਂ ਜਿਵੇਂ ਪੱਕੂਗੀ, ਬੇਸਨ ਪੱਕਦਾ ਜਾਊਗਾ, ਗਾੜਾ ਹੁੰਦਾ ਜਾਊਗਾ। ਜ਼ਰੂਰਤ ਅਨੁਸਾਰ ਪਾਣੀ ਤੁਸੀਂ ਮਿਕਸ ਕਰਦੇ ਜਾਇਓ, ਪਰ ਇੱਕੋ ਸਾਰ ਜ਼ਿਆਦਾ ਪਾਣੀ ਨਾ ਪਾਇਓ, ਨਹੀਂ ਤਾਂ ਇਹਨੇ ਇੱਕੋ ਵਾਰੀ 'ਚ ਪਤਲੇ ਹੋ ਜਾਣਾ। ਜਿਵੇਂ ਜਿਵੇਂ ਇਹ ਪੱਕਦੀ ਗਈ, ਇਹਨੇ ਆਪਣਾ ਬੜਾ ਹੀ ਸੋਹਣਾ ਕਲਰ ਦੇਤਾ। ਜਿਹੜੇ ਹਿਸਾਬ ਨਾਲ ਤੁਸੀਂ ਮਸਾਲੇ ਪਾਓਗੇ, ਉਸ ਹਿਸਾਬ ਨਾਲ ਹੀ ਇਹਨੇ ਕਲਰ ਦੇ ਦੇਣਾ। ਕੋਈ ਆਪਾਂ ਇਹਦੇ ਵਿੱਚ ਰੰਗ ਵਾਲੀ ਮਿਰਚ ਨਹੀਂ ਪਾਈ ਜਾਂ ਅਲੱਗ ਤੋਂ ਕਲਰ ਨਹੀਂ ਪਾਇਆ, ਸਿੰਪਲ ਹਲਦੀ ਦਾ ਇਹ ਕਲਰ ਹੈ ਜਿਹੜਾ ਕਿ ਬਹੁਤ ਹੀ ਵਧੀਆ 25 ਤੋਂ 30 ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਊਗਾ। ਪਰ ਆਪਾਂ ਇਹਨੂੰ ਜ਼ਿਆਦਾ ਪਕਾਇਆ, ਆਪਾਂ ਇਹਨੂੰ 40 ਤੋਂ 45 ਮਿੰਟ ਲਗਾਤਾਰ ਪਕਾਇਆ। ਸਾਰੀਆਂ ਸਬਜ਼ੀਆਂ ਇਹਦੇ ਵਿੱਚ ਚੰਗੀ ਤਰ੍ਹਾਂ ਪੱਕ ਗਈਆਂ ਤੇ ਅਲੱਗ ਹੀ ਟੇਸਟ ਹੈ, ਘੁਲਣਗੀਆਂ ਬਿਲਕੁਲ ਨਹੀਂ, ਕਿਉਂਕਿ ਸਬਜ਼ੀਆਂ ਉਦੋਂ ਘੁਲਦੀਆਂ ਨੇ ਜਦੋਂ ਤੁਸੀਂ ਪਹਿਲਾਂ ਹੀ ਜ਼ਿਆਦਾ ਪਕਾ ਲਓਗੇ। ਉਸ ਤੋਂ ਬਾਅਦ ਨਾਲ ਨਾਲ ਆਪਾਂ ਆਟਾ ਗੁੰਨਣਾ ਵੀ ਸ਼ੁਰੂ ਕਰ ਦਿੱਤਾ, ਕਿਉਂਕਿ ਰੋਟੀ ਦਾ ਟਾਈਮ ਸੀ। ਇੰਨੀ ਕੜੀ ਵੀ ਬਣ ਕੇ ਬਿਲਕੁਲ ਤਿਆਰ ਹੋ ਗਈ। ਬਹੁਤ ਹੀ ਸੋਹਣਾ ਇਹਨੂੰ ਕਲਰ ਆ ਗਿਆ ਕੜੀ ਨੂੰ। ਫਿਰ ਆਪਾਂ ਇਹਦੇ ਉੱਪਰ ਪਾਵਾਂਗੇ ਮੇਥੀ। ਉਹ ਤੁਹਾਡੀ ਮਰਜ਼ੀ ਹੈ, ਜਿਹੜੀਆਂ ਚੀਜ਼ਾਂ ਇਹ ਤੇ ਜਿੰਨੀਆਂ ਪਾਉਂਦੇ ਜਾਓਗੇ ਓਨੀ ਜ਼ਿਆਦਾ ਹੀ ਟੇਸਟੀ ਬਣਦੀ ਜਾਊਗੀ। ਇੱਥੇ ਤੁਸੀਂ ਕੜੀ ਦੇ ਵਿੱਚ ਨਮਕ ਕਿੰਨਾ ਉਹ ਚੈੱਕ ਵੀ ਕਰ ਸਕਦੇ ਹੋ, ਜ਼ਰੂਰਤ ਪਵੇ ਇਹਦੇ ਉੱਪਰ ਕਾਲਾ ਨਮਕ ਵੀ ਪਾ ਸਕਦੇ ਹੋ ਜਾਂ ਤੁਸੀਂ ਸਾਦਾ ਨਮਕ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਪਾਈ ਮੇਥੀ, ਇਹਦੇ ਨਾਲ ਕੜੀ ਦੀ ਖੁਸ਼ਬੂ ਹੈ ਜਿਹੜੀ ਬਹੁਤ ਜ਼ਿਆਦਾ ਆਊਗੀ। ਤੇ ਨਾਲ ਦੀ ਨਾਲ ਹੀ ਜਦੋਂ ਇਹ ਪੱਕ ਗਈ, ਉੱਪਰ ਚਾਹੋ ਤਾਂ ਹਰਾ ਧਨੀਆ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ। ਕੜੀ ਦੇ ਉੱਪਰ ਇੱਕ ਸਪੈਸ਼ਲ ਤੜਕਾ ਲੱਗਦਾ ਕਈ ਵਾਰ ਜੀਰਾ ਤੇ ਰੰਗ ਵਾਲੀ ਮਿਰਚ ਦਾ। ਉਹ ਜਿਹਦਾ ਦਿਲ ਕਰੇ ਇੱਕ ਚਮਚ ਦੇਸੀ ਘਿਓ ਦੇ ਵਿੱਚ ਜੀਰਾ ਪਕਾ ਕੇ ਨਾਲ ਤੁਸੀਂ ਉਹਦੇ ਵਿੱਚ ਰੰਗ ਵਾਲੀ ਮਿਰਚ ਪਕਾ ਲਿਓ ਤੇ ਪਾ ਦਿਓ। ਬਾਕੀ ਜਿਹਨੂੰ ਜੋ ਚੀਜ਼ਾਂ ਪਸੰਦ ਹੈ ਉਹ ਮਿਕਸ ਕਰਦੇ ਜਾਇਓ, ਪਰ ਆਪਾਂ ਉਹ ਤੜਕਾ ਨਹੀਂ ਲਗਾਵਾਂਗੇ। ਇਸ ਵਾਰ ਆਪਾਂ ਬਿਲਕੁਲ ਸਾਦੀ ਕੜੀ ਤਿਆਰ ਕੀਤੀ ਹੈ। ਬਹੁਤ ਹੀ ਮਜ਼ੇਦਾਰ ਕੜੀ ਬਣ ਕੇ ਤਿਆਰ ਹੁੰਦੀ ਹੈ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਨੇ ਇਹ ਤਰੀਕਾ ਕਦੇ ਨਹੀਂ ਅਪਣਾਇਆ, ਇਹ ਚੀਜ਼ਾਂ ਕੜੀ ਵਿੱਚ ਕਦੇ ਨਹੀਂ ਪਾਈਆਂ, ਉਹ ਪਾ ਕੇ ਜ਼ਰੂਰ ਦੇਖਿਓ। ਬਹੁਤ ਹੀ ਟੇਸਟੀ ਲਾਜਵਾਬ ਕੜੀ ਬਣਦੀ ਹੈ। ਤੁਹਾਨੂੰ ਲੱਗਣਾ ਹੀ ਨਹੀਂ ਕਿ ਘਰ ਦੇ ਵਿੱਚ ਕੜੀ ਤਿਆਰ ਕੀਤੀ ਹੈ, ਕਿਉਂਕਿ ਬਹੁਤਿਆਂ ਦੀ ਆਦਤ ਹੈ ਜਦੋਂ ਘਰੇ ਕੜੀ ਬਣਦੀ ਹੈ ਉਹ ਨਹੀਂ ਖਾਂਦੇ। ਇਸ ਤਰੀਕੇ ਨਾਲ ਕੜੀ ਬਣਾ ਕੇ ਸਭ ਨੂੰ ਸਰਵ ਕਰੋਗੇ ਤਾਂ ਖੁਸ਼ ਹੋ ਕੇ ਖਾਣਗੇ। ਉੱਪਰ ਦੀ ਪਾ ਦਿਓ ਇੱਕ ਦੇਸੀ ਘਿਓ ਦਾ ਚਮਚਾ। ਬਹੁਤ ਹੀ ਟੇਸਟੀ ਕੜੀ ਤਿਆਰ ਹੈ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕੜੀ ਕਿਹੋ ਜਿਹੀ ਲੱਗੀ।